ਕਮਿਸ਼ਨਰ ਲੁਧਿਆਣਾ ਦੇ ਮਿਸਟਰ ਕੁਦੀਪ ਸਿੰਘ ਚਾਹ ਜੀ ਦੇ ਡੀਸੀਪੀ ਤੇ ਜੀ ਦੇ ਰਾਈਡਰ ਜਿਹੜਾ ਹੈਗਾ ਇੱਕ ਬਹੁਤ ਵੱਡਾ ਦੋ ਬੰਦਿਆਂ ਦਾ ਗੈਂਗ ਫੜਿਆ ਆ ਔਰ ਇਹਦੇ ਵਿੱਚ ਇੱਕ ਹੋਰ ਬੰਦਾ ਨਾਮਿਨੇਟ ਕੀਤਾ ਇਹਦੇ ਨਾਲ ਅਸੀਂ ਹੱਟੋ ਘੱਟ ਹਮ ਤੱਕ ਜੜੀਆਂ ਨੇ 12 ਬਾਰ ਦਾ ਤਾਂ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਹੈਗੀਆਂ ਟ੍ਰੇਸਿੰਗ ਦੇ ਵਿੱਚ ਜਿਹੜੀ ਹੋਈਗੀ ਉਹ ਪੁਲਿਸ ਹੋਸਟ ਕੀਤੀ ਆ ਇਹਨਾਂ ਦੇ ਕੋਲੋਂ ਅਸੀਂ ਇੱਕ ਹੁਣ ਤੱਕ ਇੱਕ ਐਕਟਿਵਲ ਦੋ ਮੋਬਾਈਲ ਔਰ ਤੱਤ ਜਿਹੜਾ ਹੈਗਾ ਹੈ ਜਿਹੜਾ ਰਿਕਵਰ ਕੀਤਾ ਆ ਇਹਦੇ ਵਿੱਚ ਇੱਕ सोनू ਨਾਮ ਦਾ ਵਿਅਕਤੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਜਿਹੜਾ ਜਵਾਹਰ ਨਗਰ ਕੈਪਟਲ ਉਹਦੇ ਆਣੇ ਦਾ ਹੈਗਾ ਲੈਣ ਵਾਲਾ ਦੂਸਰਾ ਰਿਸ਼ਵਰ ਖੁਲਾੜੀ ਹੈਗਿਆ ਜਿਹੜਾ ਇਹ ਵੀ ਜਿਹੜਾ ਜਵਾਹਰ ਨਗਰ ਕੈਪਟਲ ਦਾ ਔਰ ਜਿਹੜਾ सोनू ਹੈਗਾ ਇਹਦੇ ਉੱਤੇ ਆਲਰੇਡੀ ਜਿਹੜੇ ਸਨੇਚਿੰਗ ਦੇ ਤਿੰਨ ਮੁਕਦਮੇ ਦਰਜ ਨੇ ਔਰ ਇਹਨਾਂ ਦੇ ਕੋਲ ਅਸੀਂ ਜਿਹੜੇ ਹੈਗੇ ਆ 12 ਮੁਕਦਮੇ ਹੋਰ ਜਿਹੜੇ ਹੈਗੇ ਆ ਲੁਧਿਆਣੇ ਦੇ ਵਾਕਪਰ ਖਵਾਰਦਾਨਾਂ ਜਿਹੜੀਆਂ ਹੋਈਆਂ ਨੇ ਆਪਣੇ ਆਪਣੇ ਮੋਡਲ ਟਾਊਨ ਦੇ ਵਿੱਚ ਜਾਂ ਬਸਟੈਂਡ ਦੇ ਆਲੇ-ਦੁਆਲੇ ਜਿਹੜੀਆਂ ਹੈਗੀਆਂ ਦਫ਼ਤਰ ਮਾਰਕੀਟ ਉਹਨੂੰ ਜਿਹੜਾ ਹੈਗਾ ਟ੍ਰੇਸ ਕਰਨ ਦੇ ਵਿੱਚ ਅਸੀਂ ਜਿਹੜੀ ਹੈਗੀ ਐਸਾ ਪਤਾ ਲੱਗ ਸਕੀ। ਸੋ ਕਿਸ ਤਰੀਕੇ ਦੇ ਨਾਲ ਲੁੱਟਾਖੋਹ ਕਰਦੇ ਸੀ ਇਹਨਾਂ ਦਾ ਮੈਸੀਕ ਬੇਸ ਜਿਹੜਾ ਮੋਡਲ ਹੌਂਗਰੀ ਸੀਗਾ ਉਹ ਐਕਟਿਵ ਬਾਅਦ ਤੇ ਜਾਂਦੇ ਸੀ ਕਿਸੇ ਵੀ ਬੰਦੇ ਨੂੰ ਜਦੋਂ ਇਕੱਲਾ ਜਾ ਰਿਹਾ ਕੋਈ ਪ੍ਰਵਾਸੀ ਜਾ ਰਿਹਾ ਉਹਨੂੰ ਦਫ਼ਤਰ ਮਾਰਕੀਟ ਤੇ ਮੋਬਾਈਲ ਕੋਲ ਲੈਣਾ ਜਾਂ ਦਫ਼ਤਰ ਦਿਖਾ ਕੇ ਉਹ ਕੋ ਜਿਹੜੇ ਹੈਗੇ ਆ ਜ਼ਿਆਦਾਤਰ ਇਹ ਜਿਹੜੇ ਹੈਗੇ ਕੈਸ਼ ਵੀਕ ਹੁੰਦੇ ਸੀਗੇ ਉਹਨਾਂ ਦੇ ਮੋਬਾਈਲ ਇਹ ਕਿਹਨਾਂ ਦੇ ਕੋਲੋਂ ਜਿਹੜੀ ਜਿਹੜੀ ਅਸੀਂ ਐਕਟਿਵ ਆ ਵੀ ਜਿਹੜੀ ਹੈਗੀ ਹੈ ਰਿਕਵਰ ਕੀਤੀ ਹੈਗੀ ਹੈ ਸਾਰੇ ਇਹਨਾਂ ਦੇ ਨਾਲ ਹੋਰ ਵੀ ਨਾਂ ਹੈਗੇ ਨੇ ਜਿਹੜੇ ਦੇ ਨਾਲ ਇੱਕ ਵਿਅਕਤੀ ਹੋਰ ਹੈਗਾ ਉਹਦਾ ਨਾਂ ਨਹੀਂ ਮੈਂ ਡਿਸਕਲੋਸ ਕਰ ਸਕਦਾ ਪ੍ਰੈਸ ਕਾਨਫਰੈਂਸ ਬਟ ਇੱਕ ਉਹ ਵੀ ਇਹਦਾ ਗੈਂਗ ਦਾ ਮੈਂਬਰ ਹੈਗਾ ਉਹ ਵੀ ਫੜਨ ਵਾਲਾ ਉਹ ਵੀ ਇਹਨਾਂ ਦੇ ਨਾਲ ਉਤਾਰ-ਪਾਉਂਦੇ ਵਿੱਚ ਨਹੀਂ ਸਾਰੇ ਇਸ ਮਾਮਲੇ ਤੇ ਨਾਮਜ਼ਦ ਨਹੀਂ ਕੀਤਾ ਜਿਹੜਾ ਤੀਜਾ ਤੁਹਾਨੂੰ ਕਹਿ ਰਹੇ ਜਿਹੜਾ ਹਾਂਜੀ ਕੀਤਾ ਨਾਮਜ਼ਦ ਹੋ ਗਿਆ ਬਟ ਉਹ ਜੇ ਮੈਂ ਪ੍ਰੈਸ ਕਾਨਫਰੈਂਸਾਂ ਸਿਰਫ ਉਹ ਦੋਸ਼ੀ ਨੂੰ ਨੋਟ ਕਰਾਂ ਇਹ ਕਿ ਸਰਦਕੀ ਚੀਟਾ ਇਹ ਲਖਸ਼ੇ ਦੇ ਵਿੱਚ ਸਵਾਰ ਜਾਂ ਸਵਾਰੀ جاری ਸੀ ਕੀ ਉਹਨਾਂ ਨੂੰ ਦਾਤ ਪਾਇਆ ਗਿਆ ਇਸੇ ਦੀ ਦਾਤ ਖਾ ਕੇ ਉਹਨਾਂ ਤੋਂ 5000 ਰੁਪਏ ਦੀ ਰਕਮ ਲਈ ਗਈ ਸੀ ਇਹ ਉਦਨ ਸਿਗਾ ਪਾਸਟੈਂਡ ਦੇ ਵਿੱਚ ਪਾਸਟੈਂਡ ਉਸ ਤੋਂ ਬਾਅਦ ਵਾਰਦਾਤ ਕਰਨ ਤੋਂ ਬਾਅਦ ਉਸ ਸ਼ਖਸ ਨੂੰ ਥਾਣੇ ਕੋਲ ਚਾਹ ਇਤਲਾਹਾ ਕੀ ਦਮ ਇਨਾਕੀ ਤੋਂ ਨਾਕੀਬੰਦੀ ਪੁਰਾਣੀ ਸ਼ਖਸ ਨੂੰ ਨਿਕਲਦੇ ਸੀ ਕਿ ਜਿਹੜੇ ਕ੍ਰਾਈਮਨਲ ਹੁੰਦੇ ਆ ਨਾ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਪੁਲਿਸ ਦੇ ਜਿਹੜੀਆਂ ਹੈਗੀਆਂ ਨੋਟਿਸ ਦੇ ਵਿੱਚ ਜਿਹੜੀਆਂ ਹੈਗੀਆਂ ਜਦੋਂ ਵਾਰਦਾਤ ਕਰਦੇ ਆ ਉਹਨਾਂ ਕਈਆਂ ਨਹੀਂ ਅਨ ਰਿਪੋਰਟ ਜਿਹੜੀ ਗੱਲ ਹੋਈ ਰਹ ਜਾਂਦੀ ਹੈਗੀ ਬਟ ਇਹਦੇ ਵਿੱਚ ਜਿਹੜੀ ਹੈਗੀ ਹੈ ਦੋਸ਼ੀ ਕੋਈ ਕੋਈ ਅਜੇ ਵੀ ਵਿਅਕਤੀ ਹੈਗਾ ਜਿਹੜਾ ਸੀਰੀਅਸ ਇੰਜਰੀ ਹੋਈ ਇਹਨਾਂ ਦੇ ਸ਼ਹਿਰਾਂ ਦਾ ਸ਼ਿਕਾਰ ਬਣਿਆ ਜਿਹੜਾ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਆ ਉਹਦੇ ਵਿੱਚ ਤਾਂ ਜਿਹੜਾ ਹੈਗਾ ਇਹਦੇ ਦੋ ਤਿੰਨ ਇੰਜਰੀਸ ਆਲੇ ਜਿਹੜੇ ਕੇ 379 ਪੀ ਦੇ ਜਿਹੜੇ ਪਹਿਲੇ ਵੀ ਮੁਕਤਮੇ ਹੈਗੇ ਉਹ ਵੀ ਹੁੰਦੇ ਆ ਜਿਹਦੇ ਵਿੱਚ ਕੀ ਕੋਈ ਨਾ ਕੋਈ ਸੱਤ ਲਾ ਕੇ ਜਿਹੜੀ ਹੈ ਉਹ ਕੀਤੀ ਗਈ ਹੁੰਦੀ ਹੈ ਉਹ ਆਲਰੇਡੀ ਤਿੰਨ ਮੁਕਤਮੇ ਜਿਹੜੇ ਹੈਗੇ 379 ਪੀ ਦੇ ਹੈਗੇ ਸੋ ਨੈਚੁਰਲ ਜਿਹੜੀ ਹੈ ਤੁਹਾਡੇ ਵਾਲੀ ਗੱਲ ਸਹੀ ਹੈ ਠੀਕ ਹੈ 12 ਬਾਰਤਾ ਕੀਤੀ ਇਹਨਾਂ ਨੇ ਜੀ ਟੈਕਸਟ ਟੈਕਸਟ ਬਾਰੇ ਮੈਂ ਵਰਤਨੀ ਗਿੱਕਣ ਲਈ ਸਮੂਹ ਕੰਟੀ ਜਿਹੜੀ ਬਾਦਲ ਜਿਹੜੀ ਕੀਤੀ ਹੈ ਉਹ ਸਿਰਫ ਇਹਦੇ ਵਿੱਚ ਤੁਸੀਂ ਜਾਨੀ ਕਿ 5000 ਰੁਪਏ ਦੀ ਜਾਨੀ ਕਿ ਹੈ ਜਿਹੜੀ ਈ ਰਿਕਸ਼ੇ ਵਾਲੀ ਈ ਰਿਕਸ਼ੇ ਦੇ ਵਿੱਚ ਸਵਾਰੀ ਲੈਣੀ ਸੀਗੀ ਜੈਂਟ ਸੀ ਜਿਹਦੇ ਨੇ ਦਾਤਾ ਥਾਕੇ ਰੋਕਿਆ ਕਿ ਈ ਰਿਕਸ਼ੇ ਵਾਲੇ ਨੇ ਰੋਕਿਆ ਕਿ ਇੱਕ ਆ ਸਵਾਲ ਹੈ ਸਰ ਕੋਮਨ ਜੈਂਟਸ ਦੀ ਜੈਂਟਸ ਬੈਠੇ ਸੀਗੇ ਈ ਰਿਕਸ਼ਾ ਦੇ ਵਿੱਚ ਸੀਗੇ ਜੀ ਜਾ ਰਹੇ ਸੀਗੇ ਉੱਥੇ ਇਹਨਾਂ ਨੇ ਈ ਰਿਕਸ਼ਾ ਰੋਕ ਕੇ ਦਾਤਰ ਦੇ ਦੋ ਦਿਨ ਵਾਲੇ ਤਿੰਨ ਜਾਣੇ ਸੀਗੇ ਐਕਟਿਵ ਆ ਕੇ ਲਾ ਕੇ ਈ ਰਿਕਸ਼ਾ ਰੋਕ ਕੇ ਔਰ ਦਾਤਰ ਬੁਖਾ ਕੇ ਉਹ ਬੰਦੇ ਤੋਂ ਜਿਹੜੇ ਇਹ ਕਹਿੰਦੇ ਕਿ ਜਦੋਂ ਉਹਨੂੰ ਰੋਕਿਆ ਕਿ ਤੇ ਦਾ ਦੀ ਡਾਟਾ ਹੁਣ ਫੜੇਗੇ ਹੁਣ ਗਾਫਨਾਮੇ ਹੁਣ ਪੜੀ ਗਈ ਸਕੂਟਰੀ ਤੋਂ ਵਾਰਦਤ ਕਰਨ ਜਾਣੀ ਸੀ ਕਿ ਉਹ ਜਿਹੜੀ ਇੱਕ ਨੂੰ ਪੜੀ ਗਈ ਹੈ ਨੈਚੁਰਲ ਜਰ ਸਕੂਟਰੀ ਦੇ ਜਿਹੜੀ ਹੁਣ ਸਕੂਟਰੀ ਰਿਕਵਰ ਕੀਤੀ ਹੈ ਇਹਦੇ ਉੱਤੇ ਚੜ ਕੇ ਜੇਹੀ ਮੈਂ ਉਹੀ ਬੇਨਤੀ ਕਰ ਰਿਹਾ ਹਾਂ ਕਿ ਜਿਹੜੀ ਸਕੂਟਰੀ ਉੱਤੇ ਚੜ ਕੇ ਜਿਹੜਾ ਹੈਗਾ ਦਾਤ ਦੇ ਨਾਲ ਜਿਹੜੀ ਹੈਗੀ ਆ ਉਹ ਵਾਰਦਤ ਕੀਤੀ ਹੈ ਜਿਹੜੀ ਸਕੂਟਰੀ ਰਿਕਵਰ ਹੋ ਗਈ ਹੈ ਉਹ ਦਾਤ ਦੇ ਇਹ ਤਾਂ ਵੀ ਕੜੀ ਮਤ ਤੁਹਾਡੇ ਥਾਣਾ ਡਿਵੀਜ਼ਨ ਨੂੰ ਸਭ ਦੇ ਐਸਐਸਓ ਤੇ ਐਸਪੀ ਸਭ ਇਹਨਾਂ ਨਾਕਾਬਤੀ ਦੌਰਾਨ ਰੋਕੇ ਕਿ ਵਾਰਤਾਂ 12 3 ਹੋ ਚੁੱਕੇ ਤੇ ਉਹ ਹੋਈਆਂ ਨੇ ਲੇਕਿਨ ਨੋਰ ਰਿਮਾਰਡ ਤੋਂ ਬਾਅਦ ਕਿੰਨੇ ਵਾਰਤਾਂ ਰਿਮਾਰਡ ਮਿਲੇ ਤੇ ਬਿਲਕੁਲ ਸਾਨੂੰ ਉਮੀਦ ਹੈ ਕਿ ਘੱਟੋ ਘੱਟ ਦੇ ਨਾਲ 20 ਤੋਂ ਜ਼ਿਆਦਾ ਦੋਵਾਰਦਾਰਾਂ ਜਿਹੜੀਆਂ ਆਈਆਂ ਟ੍ਰੇਸ ਹੋਣਗੀਆਂ ਕਿਉਂਕਿ ਕੁਝ ਇਹਨਾਂ ਨੇ ਜਿਹੜੀਆਂ ਹੁਣ ਹਜੇ ਟ੍ਰੇਸ ਕਰ ਰਹੇ ਕੁਝ ਜਿਹੜੀਆਂ ਬਾਕੀ ਹੋਰ ਵੀ ਜਿਹੜੇ ਅੱਗੇ ਬਾਕੀ ਦੋਸ਼ੀਰਾਂ ਦੇ ਨਾਲ ਦੇ ਸਾਥੀ ਹੈਗੇ ਉਹਨਾਂ ਤੋਂ ਵੀ ਪਤਾ ਲੱਗਣਗੇ ਨਾ ਹਮੇਸ਼ਾ ਕ੍ਰਿਮੀਨਲ ਦਾ ਇਹ ਹੁੰਦਾ ਕ੍ਰਿਮੀਨਲ ਉਹਨੇ ਕੀ ਗ ਜਦੋਂ ਜ਼ਿਆਦਾ ਤਰੀਕੀ ਨਾਲ ਪੁੱਛ ਕੇ ਜਿਹੜੀ ਹੈਗੀ ਰਿਮਾਂਡ ਲੈ ਕੇ ਕਰਾਂਗੇ ਤਾਂ ਫਿਰ ਉਹ ਫਿਰ ਕਮਿਸ਼ਨ ਚਲੂ ਹੋ ਜਾਊ। ਤੁਸੀਂ ਕਿੱਥੇ ਰਹਿੰਦੇ ਹੋ ਨੂੰ ਜਿਵਾਰ ਨਗਰ ਕੈਂਪ ਦੇ ਹੈ ਗੇ ਲੋਨੀ ਆਣੇ ਤੇ ਕਿਹੜੇ ਕਿਹੜੇ ਇਹਨਾਂ ਦੇ ਐਜੇ ਚੁਣੇ ਹੋਏ ਸਕੇ ਵਰਤ। ਮੋਸਟਲੀ ਜਿਹੜੇ ਏਰੀਆ ਜਿਹੜੇ ਵਿੱਚ ਹੁੰਦਾ ਇਹਨਾਂ ਨੂੰ ਖੜਿਆ ਗਿਆ ਉਹ ਤਾਂ ਸਾਡੇ ਸੈਕਸ਼ਨ ਨੰਬਰ 7 ਦੇ ਵਿੱਚ ਖੜਿਆ ਗਿਆ ਵਾਰਦਾਤ ਕਰਦੇ ਨੇ ਕਰਦੇ ਹੋਏ। ਔਰ ਬਾਕੀ ਜਿਹੜੇ ਇਹਨਾਂ ਦਾ ਜਿਹੜਾ ਏਰੀਆ ਸੀਗਾ ਉਹ ਆਪਣੇ ਲੁਧਿਆਣਾ ਬੱਸ ਸਟੈਂਡ ਦੇ ਨਾਲ ਦਾ ਜਿਹੜਾ ਹੈਗਾ ਮੋਡਲ ਟਾਊਨ ਦੇ ਜਿਹੜਾ ਲਿਖਿਆ ਹੋਇਆ ਅੱਗੇ ਉਸ ਏਰੀਆ ਦੇ ਵਿੱਚ ਜ਼ਿਆਦਾ ਇਹਨਾਂ ਨੇ ਵਾਦ। ਕਦੇ ਨਸ਼ੇ ਦੀ ਆਦੀ ਸੀਗੇ ਇਹਦੇ ਜਿਹੜੀ ਹਜੇ ਤੱਕ ਐਸੀ ਗੱਲ ਕੋਈ ਨਹੀਂ ਹੈਗੀ ਬਟ ਫਿਰ ਵੀ ਜਿਹੜਾ ਰਿਮਾਂਡ ਲੈ ਕੇ ਜਿਹੜੀ ਹੈਗਾ ਜੋ ਵੀ ਹੈਸ ਬੀ ਡਾਕਟਰਸ ਕਰਵਾ ਕੇ ਫਿਰ ਕਰ ਸਰ ਇਹ ਕੰਮ ਕਮ ਕੀ ਕਰਦੇ ਸੀ ਇਹ ਕੰਮ ਯਾਰ ਬਿਲਕੁਲ ਖਾਸ ਜਿਹੜੇ ਹੈਗੇ ਤਿੰਨ ਮੁਕੱਦਮੇ ਦਰਜ ਹੈਗੇ ਨੇ 2023 ਤੋਂ ਇਹ ਜੇਲ੍ਹ ਚ ਸੀਗਾ ਬਾਹਰ ਆਇਆ ਇਹ ਵਿਲਟ ਹੈ ਸਰ ਮੈਰਿਡਲ ਮੈਂਡ ਹੈਗੇ ਨੇ ਅਨਮੈਰਿਡ ਸਰ ਇਹ ਜਿਹੜੇ ਜਿਹਦੇ ਤੁਹਾਨੂੰ ਲੱਗੇ ਵੀ ਇਹਨਾਂ ਨੇ ਵੀ ਫੋਨ ਖੋਏ ਨੇ ਦੇ ਦੋ ਬਰਾਮਦ ਹੋਏ ਨੇ ਪੱਕੇ ਅਥਰ ਤੇ ਬਾਕੀ ਜਿਹੜੇ ਕਿਥੋਂ ਕਿਥੋਂ ਹੋਏ ਨੇ ਕਿਹੜੇ ਕਿਹੜੇ ਇਹਨਾਂ ਦੇ ਕਿਹ ਬਾਦ ਦਿੱਤਾ ਕੀਤੀਆਂ ਹੋਈਆਂ ਆਈਐਮਆਈ ਸਰਚ ਲਾ ਕੇ ਦੂਜੇ ਬਾਕੀ ਵੀ ਜਿਹੜੇ ਸਭ ਵੇਚਦੇ ਸੀ ਕਿੱਥੇ ਲੈ ਜਾ ਕੇ ਵੇਚਦੇ ਸੀ ਅੱਜ ਤੱਕ ਇਹ ਸਾਰੇ ਜਿਹੜੇ ਹੈਗੇ ਆ ਨਾ ਜੀ ਇਹਨੂੰ ਰਿਮਾਂਡ ਲੈ ਲਿਆ ਨਾ ਕੁਛ ਕੁਛ ਕਰਕੇ ਦੁਰਤਪੈਂਸ ਦੋ ਬਰਾਮਦ ਹੋਏ ਨੇ ਜਿਹੜੇ ਤੇ ਦਰਮਾਨ ਇਹਦਾ ਤੀਸਾ ਸੰਸਟਪੈਰ ਡਿਸਕਲੋਜ਼ ਨਹੀਂ ਕਰਦਾ ਐਸੀ ਉਹ ਵੀ ਜਦ ਤੱਕ ਬਿਲਕੁਲ ਜਨਿਸ ਥੈਂਕ ਯੂ ਜਿੰਕੂ ਵੰਦਰੀ ਪਿਛਲੇ ਸਾਲ ਮਰਡਰ ਹੋਇਆ ਸੀਗਾ ਜੇਲ ਦੇ ਨਾਲ ਬਿਲਕੁਲ ਉਹ ਹੋਇਆ ਕੁਛ ਉਹਦਾ ਬਣਿਆ ਜੀ ਉਹ ਮੈਟਰ ਉਹ ਤੇ ਚੱਲ ਗਿਆ ਜਿਹਨੂੰ ਅੱਗ ਲਾ ਕੇ ਛਾੜ ਦਿੱਤਾ ਸੀ ਯਾਰ ਕਿਉਂਕਿ ਆਪਣਾ ਐਫਐਸਐਲ ਰਿਪੋਰਟ ਮੰਗਾਈ ਸੀ ਅੱਛਾ ਉਹ ਐਕਸੈਸ ਕਰਦੇ ਉਹ ਬੰਦੇ ਟ੍ਰੇਸ ਕਰਦੇ ਮੇਰੇ ਅਗੇ